ਵੇਖਾਂ ਕਿੱਦਾਂ ਰਾਸ਼ਨ ਲੈ ਕੇ ਆਏ ਜਾ ਕੇ, ਪਤਾ ਨਹੀਂ ਕਿਹੜੀ ਮੈਟਰੋ ਦੀ ਦੁਕਾਨ ਤੇ ਗਏ ਈ ਇਹ। ਆਹ, ਸਾਡੇ ਵਰਗੇ ਵਧੀਆ ਹੁੰਦੇ ਸੀ ਕਿਤੇ, ਉਹ ਹੈਪੀ ਦੀ ਹੱਟੀ ਤੇ ਜਾ ਕੇ ਆਉਣੀ ਇਹ ਪਰਚੀ ਜੀ, ਉਹਨਾਂ ਤੋੜਾ ਭਰ ਕੇ ਰਾਸ਼ਨ ਦਾ ਘਰੇ ਭੇਜ ਦੇਣਾ। ਇਹ ਪਤਾ ਹੀ ਨਹੀਂ ਵੰਨ ਸਵੰਨਾ ਕੀ ਕੁਛ ਲੈ ਆਉਂਦੇ। ਹਾਂ, ਕੀ ਆ ਵੀ? ਇਹ ਸੰਪੂ ਸੰਪੂ ਲੱਗਣ ਡਿਆ ਕੋਈ ਮੈਨੂੰ। ਹੇ, ਕਿੱਡੀ ਸੋਹਣੀ ਖੁਸ਼ਬੂ ਈ, ਸ਼ੈਂਪੂ ਜਾਪਣ ਡਿਆ ਵਾ। ਲੈ ਲੁਕਾ ਲੈਨੀ ਆ, ਮੈਂ ਲਾਉਂਗੀ। ਹੋਰ ਕੀ ਕੀ ਲਿਆਈ ਆ ਹੋਰ? ਲੈ, ਆਹ ਕਾਹਦੀ ਬੋਤਲ ਜੀ ਕਿੱਡੀ ਸੋਹਣੀ ਬਣੀ। ਇਹ ਦੁੱਧ ਸੋਡਾ ਸੂਡਾ ਹੋਣਾ ਕੁਛ ਪਾ ਕੇ ਪੀਣ ਪੂਣ ਵਾਲਾ। ਲੈ, ਇਹਨਾਂ ਆਪਣੇ ਵਾਸਤੇ ਨਾ ਵੱਖਰਾ ਲੁਕਾ ਕੇ ਰੱਖ ਲੈਣਾ, ਲੈਣ ਨਹੀਂ ਦਿੰਦੀ ਬਾਅਦ ਚ ਮੈਨੂੰ ਸਮਾਨ। ਇਹ ਵੀ ਆਪਣੇ ਵਾਸਤੇ ਰੱਖਦੀ ਆ, ਘੋਲ ਕੇ ਪੀਊਂਗੀ। ਹੋਰ ਕੀ, ਇੱਕ ਹਾਂ ਕਰੀਮ ਵੀ ਹੂੰ। ਮੈਂ ਵੇਖਾਂ ਲਾ ਕੇ। ਹਾਏ, ਇਹ ਝੱਗ ਜੀ ਕਿਉਂ ਹੋਣ ਲੱਗ ਗਈ ਆ? ਹਾਏ ਮਰ ਜੀ, ਆ ਕੀ ਆ? ਨੀ ਨਿੱਕੀ ਗੁੱਡੀ, ਇੱਧਰ ਆ, ਆ ਵੇਖ ਕੇ ਦੱਸ ਕੀ ਆ?
ਇਹ ਤੇ ਫੇਸ ਵਾਸ਼ ਆ, ਮੂੰਹ ਤੇ ਲਾਈਦਾ ਵਾ।
ਤੇ ਮੈਂ ਵੀ ਮੂੰਹ ਤੇ ਹੀ ਲਾਇਆ ਵਾ।
ਇਹਨਾਂ ਮੂੰਹ ਧੋਈਦਾ ਵਾ।
ਹਾਏ ਫਟੇ ਕਰ ਤੁਹਾਡੇ ਤੇ ਮੂੰਹ ਹੀ। ਵੇਖ, ਮੂੰਹ ਜਿੰਨਾ ਮਰਜ਼ੀ ਇਹਨੂੰ ਕਹ ਧੋਲਾ ਮਾਂ ਆਪਣੀ ਨੂੰ, ਰਹਿਣਾ ਉਦਾਂ ਦਾ ਹੀ ਆ। ਲੈ ਆਉਂਦੀ ਆ ਲੋਕਾਂ ਦੀਆਂ ਚੀਜ਼ਾਂ। ਹਾਂ ਕੀ ਲਿਆਈ ਏ? ਹਾਂ ਕੀ?
ਤਾਂ ਬਣੀਆਂ ਬਣਾਈਆਂ ਟਿੱਕੀਆਂ ਵਾ।
ਬਣੀਆਂ ਬਣਾਈਆਂ ਟਿੱਕੀਆਂ?
ਆਹੋ, ਬਸ ਤੇਲ ਚੋਂ ਕੱਢਣੀਆਂ ਹੁੰਦੀਆਂ।
ਬਹੁਤ ਤੇਲ ਚ ਪਾਉਣੀਆਂ ਤੇ ਬਣੀਆਂ ਬਣਾਈਆਂ।
ਬਣੀਆਂ ਬਣਾਈਆਂ।
ਦੱਸ ਖੇ ਹਾਂ, ਤੁਹਾਡੀ ਤਰੱਕੀ ਨੂੰ ਅੱਗ ਲਾਉਣੀ, ਦੱਸ ਇਹੋ ਜਿਹੀ ਤਰੱਕੀ ਨੂੰ। ਔਂਤਰਾ ਵਿਆਹ ਤਬਿਆ ਸਮਾਨ ਖਾਂਦੇ ਜੇ ਵੀ ਜਦੋਂ ਤੁਸੀਂ ਚੀਜ਼ ਖਾਣੀ ਉਦੋਂ ਤੁਸੀਂ ਤਾਜੀ ਤਾਜੀ ਬਣਾ ਕੇ ਖਵਾਓ। ਹਾਂ ਨਾ, ਬਸ ਹੱਡ ਹਰਾਮ ਪਏ ਆ। ਹੈਂ, ਇਹੋ ਇਹੋ ਇਹਨੇ ਸਦੀਆਂ ਪੁਰਾਣੇ ਆਲੂ ਜਿਹੇ ਅਗਲਿਆਂ ਘੋਲ ਕੇ ਰੱਖੇ ਹੋਣੇ, ਇਹੋ ਕੱਢ ਕੇ ਤੇ ਖਵਾ ਦੇਣੇ। ਮੈਂ ਵੀ ਆਖਾਂ ਵੀ ਪ੍ਰਾਹੁਣੇ ਆਉਂਦੇ ਆ, ਪ੍ਰਾਹੁਣੇ ਬਹਿੰਦੇ ਆ, ਇਹ 2 ਮਿੰਟ ਚ ਰਸੋਈ ਚ ਜਾਂਦੀ ਆ ਤੇ ਟਿੱਕੀਆਂ ਜਿਹੀਆਂ ਲੈ ਆਉਂਦੀ ਆ। ਕਿੱਥੋਂ ਟਿੱਕੀਆਂ ਜਿਹੀਆਂ ਲੈ ਆਉਂਦੀ ਆ? ਹਾਂ, ਟਿੱਕੀਆਂ ਹੀ ਫਿਰ ਵੇਖਾਂ। ਉਹ ਸਮਾਨ ਇਹਨੂੰ ਕਿੱਥੇ ਬਣਾਉਣਾ ਆਉਂਦਾ? ਇਹਨੂੰ ਦਾਲ ਨਾ ਕਦੀ ਇਹਨੇ ਚੱਜ ਦੀ ਬਣਾਈ, ਟਿੱਕੀਆਂ ਬਣਾਉਣੀਆਂ ਇਹਨੇ। ਹੋਰ ਕੀ ਕੀ ਲਿਆਈ ਆ? ਹਾਂ, ਤੇ ਪਤਾ ਨਹੀਂ ਕਿੰਨਾ ਕੁ ਹੌਲਾ ਜਿਹਾ ਹੀ ਚੱਲ ਪਿਆ। ਮੈਂ ਤੇ ਕਦੀ ਰਾਸ਼ਨ ਚ ਆਹ ਕੁਝ ਵੇਖਿਆ ਹੀ ਨਹੀਂਗਾ। ਰਾਸ਼ਨ ਤੇ ਸਾਡੇ ਵਾਰੇ ਪਾਰੇ ਵੀ ਆਉਂਦਾ ਰਿਹਾ, ਇਹਨਾਂ ਦਾ ਕੋਈ ਨਵਾਂ ਹੀ ਰਾਸ਼ਨ ਆਉਣ ਲੱਗ ਗਿਆ। ਹਾਂ, ਐ ਨੀ ਭੈਣ, ਹਾਂ, ਉਹ ਕੀ ਤੇਲ? ਇੰਨਾ ਬੜਾ ਤੇਲ, ਇੰਨਾ ਤੇਲ ਇਹਨੇ ਕੀ ਕਰਨਾ ਈ ਦੱਸ? ਚਾਰ ਜੀ ਸਾਡੇ ਟੱਬਰ ਚ। ਹਾਏ ਮੈਂ ਮਰ ਜਾਂ, ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀਗਾ, ਜਿੱਦਾਂ ਇਹਨੇ ਮੇਰਾ ਮੁੰਡਾ ਵੱਸ ਚ ਕੀਤਾ ਨਾ, ਜ਼ਰੂਰ ਇਹ ਟੂਣੇ ਟੱਪੇ ਕਰਦੀ ਹੋਣੀ ਆ, ਬਾਲਦੀ ਹੋਣੀ ਕਿਤੇ ਜਾ ਕੇ ਤੇਲ ਤੂਲ ਵਾਲੇ ਦੀਵੇ ਜ਼ਰੂਰ ਏ। ਇਹਦਾ ਕੋਈ ਨਾ ਕੋਈ ਸ਼ੱਕ ਜ਼ਰੂਰ ਆ। ਕਿਤੇ ਪੇਕੇ ਤੇ ਨਹੀਂ ਦੇ ਕੇ ਆਉਂਦੀ? ਇੰਨੀਆਂ ਬੋਤਲਾਂ ਲਿਆਂਦੀਆਂ, ਪੇਕੇ ਦੇ ਕੇ ਆਉਣੀਆਂ ਹੋਣੀਆਂ ਇਹਨੇ। ਦੇਣ ਦੀ ਨਹੀਂ ਤੈਨੂੰ ਮੈਂ ਪੇਕੇ, ਲੁਕਾ ਲੈਨੀ ਆ, ਕੁੜੀ ਆਪਣੀ ਨੂੰ ਦਊਂਗੀ। ਇੱਧਰ ਰੱਖ ਲੈਨੀ ਮੈਂ ਆਪਣੇ ਦੁੱਧ ਸੋਡੇ ਨਾਲ। ਆਹ ਆਹ ਤੇ ਹਾਂ ਕੀ? ਓ ਭਾਂਡੇ ਜੇ ਮਾਂਜਣ ਨੂੰ ਵਰਤਦੀ ਹੁੰਦੀ ਉਹ ਪਤਲਾ ਜਿਹਾ ਸ਼ੈਂਪੂ ਜਿਹਾ, ਉਹ ਭਾਂਡੇ ਮਾਂਜਣ ਵਾਲਾ ਸ਼ੈਂਪੂ ਹੈ।
ਓਹੋ ਮਾਤਾ, ਇਹ ਫਲੈਸ਼ ਸਾਫ਼ ਕਰਨ ਵਾਲੀ।
ਹਾਏ ਹਾਏ ਮੈਂ ਮਰ ਜਾ। ਤੇ ਹਾਂ ਕੀ ਆ ਫਿਰ ਇਹ?
ਇਹਨਾਂ ਭਾਂਡੇ ਮਾਂਜੀਦੇ ਆ।
ਅੱਛਾ, ਇਹ ਭਾਂਡੇ ਮਾਂਜਣ, ਬਥੇਰੀਆਂ ਸਗਾਤਾਂ ਚੱਲ ਗਈਆਂ ਤੁਹਾਡੇ ਬਾਰੇ, ਸਾਡੇ ਵਰਗੀਆਂ ਸਵਾਹ ਨਾਲ ਮਾਂਜ ਕੇ ਰੱਖ ਦੇਣੇ ਹੈ। ਹਾਂ ਵੇ, ਆ ਵੇ, ਆ ਫਾਲਤੂ ਖਰਚਾ ਹੀ ਹੈ। ਲਫਾਫਾ ਪਾੜੇ ਹਾਂ ਬੰਦਾ, ਕਿੰਨੀ ਸਰਫ ਹੁੰਦੀ, ਕਿੰਨੀ ਝੱਗ ਹੁੰਦੀ, ਕੋਈ ਟਾਕੀ ਟੁਕੀ ਲਾਵੇ, ਜਰਾਬ ਲਾਵੇ ਹੈ। ਪਰ ਨਾ, ਅੱਜ ਕੱਲ੍ਹ ਦੀਆਂ ਫਜ਼ੂਲ ਦੇ ਖਰਚੇ ਬਥੇਰੇ ਕਰਨੇ ਆਉਂਦੇ ਆ। ਹੋਰ ਕੀ ਕੀ ਆ ਵੀ?
ਲੈ ਫੇਰ ਆ ਮੈਂ ਮੱਗੀਆਂ, ਇੱਧਰ ਵੇ, ਆ ਵੇ, ਆ ਵੇ, ਕਿੰਨੇ ਪੈਕਟ ਲਿਆਈ, ਇੱਧਰ ਵੇ, ਆ ਵੇ, ਆ ਵੇ, ਆ ਵੇ, ਆ ਸੁੰਡੇ ਜੇ ਬਣਾ ਬਣਾ ਕੇ ਇਹਨੇ ਖਵਾਈ ਜਾਣੇ ਆ। ਇਹਨੇ ਹੇ ਥੋੜੀ ਕਹਿਣਾ ਵੀ ਕੋਈ ਚੱਜ ਦੀ ਚੀਜ਼ ਬਣਾ ਦਾ ਨਿਆਣਿਆਂ ਨੂੰ ਨਾ, ਆਲਸ ਦੀ ਮਾਰੀ ਆ। ਇੰਨੇ ਬੜੇ ਲਿਆਈ ਆ ਸੁੰਡੇ ਜੇ, ਇਹੋ ਬਣਾ ਬਣਾ ਕੇ ਖਵਾਈ ਜਾਣੇ ਬਸ। ਪਤਾ ਨਹੀਂ ਕੀ ਅੰਤਰੇ ਸਪਰਿੰਗ ਜੇ ਬਣੇ ਆ ਵੀ ਬਸ ਭਾਈ ਉੱਤੇ ਆ ਪਿਆ ਇਹਨਾਂ ਦਾ ਅੱਜ ਕੱਲ ਦੀਆਂ ਦਾ। ਹਾਂ, ਕਿਟਕੀ ਜੀ ਸੰਤਰੇ ਜੇ ਵਗੇ ਹੈ। ਇੱਕ ਸੰਤਰਿਆਂ ਦੇ ਪਾ ਕੇ ਖਾਣ ਨੂੰ ਆ।
ਨਹੀਂ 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 ਮਾਤਾ, ਖੁਸ਼ਬੂ ਆ, ਖੁਸ਼ਬੂ।
ਖੁਸ਼ਬੂ? ਕਾਹਦੀ ਖੁਸ਼ਬੂ?
ਉਹ ਕਮਰੇ ਵਾਲੀ।
ਏ।
ਉਹ ਮਾਤਾ, ਖੁਸ਼ਬੂ ਆ, ਬਾਥਰੂਮ ਜਾਂ ਕਮਰੇ 'ਚ ਟੰਗੀ ਦੀ ਖੁਸ਼ਬੂ ਦੀ।
ਲੈ ਹੈ, ਇਹ ਮੈਂ ਰੱਖਣ ਲੱਗੀ, ਆਪਣੀ ਮਾਂ ਨੂੰ ਨਾ ਦੱਸੀ, ਅਲਮਾਰੀ 'ਚ ਟੰਗੂ ਰੱਖੂੰਗੀ ਆਪਣੇ ਕੱਪੜਿਆਂ 'ਚ, ਮੇਰੇ ਕੱਪੜਿਆਂ 'ਚ ਖੁਸ਼ਬੂ ਆਇਆ ਕਰੂਗੀ। ਮਾਂ ਨੂੰ ਨਾ ਦੱਸਦੀ ਆਪਣੀ ਨੂੰ।
ਉਹ ਚੰਗਾ।
ਆ ਕਿਹੜੇ ਸਾਬਣ ਲਿਆਂਦੇ ਈ? ਲੈ, ਕਿੱਡੀ ਗੋਰੀ ਕੁੜੀ ਵਗੀ। ਇਹ ਵੀ ਮੈਂ ਆਪਣੇ ਲਈ ਰੱਖਦੀ ਆ। ਹੈ ਇਹਨੇ ਹੀ ਗੋਰੀ ਹੋਈ ਜਾਣਾ ਸਾਰੀ, ਮੈਂ ਗੋਰੀ ਹੋਊਂਗੀ ਕਿ ਮਾਂ ਨੂੰ ਨਾ ਦੱਸਦੀ ਆਪਣੀ ਨੂੰ ਜਾ ਕੇ। ਹਾਏ ਮੈਂ ਮਰ ਜਾਂ, ਨੀ ਹਾਂ ਕੀ ਲੈ ਆਈ ਰਾਸ਼ਨ ਚ? ਹਾਂ ਨੀ ਸੋਡੇ, ਉਹ ਵੀ ਇੰਨੇ ਬੜੇ। ਮੈਨੂੰ ਤਾਂ ਪਹਿਲਾਂ ਸ਼ੱਕ ਸੀਗਾ, ਪਹਿਲਾਂ ਸ਼ੱਕ ਸੀਗਾ। ਜਿੱਦਣ ਇਹਨੇ ਪਹਿਲਾਂ ਪੈਂਟ ਪਾਈ ਸੀ ਨਾ, ਮੈਨੂੰ ਉਦੋਂ ਹੀ ਲੱਗਾ ਸੀ ਵੀ ਇਹਦੇ ਲੱਛਣ ਸਹੀ ਨਹੀਂ ਹੈਗੇ। ਇਹਨੂੰ ਕੋਈ ਪੁੱਛੇ ਜਾ ਕੇ ਵੀ ਮੁੰਡਾ ਮੇਰਾ ਸੋਫੀ ਹੈ, ਨਾ ਉਹ ਪੀਂਦਾ ਖਾਂਦਾ, ਨਾ ਇਹ ਤੇਰਾ ਘਰ 'ਚ ਸਹੁਰਾ ਪੀਣ ਵਾਲਾ, ਤੇ ਇਹ ਇੰਨੇ ਸੋਡੇ ਕਾਹਤੋਂ ਲਿਆਈ? ਨਹੀਂ ਪੁੱਛ ਕੇ ਆ ਆਪਣੀ ਮਾਂ ਨੂੰ, ਹੈ ਇੰਨੇ ਸੋਡੇ ਉਹਨੇ ਕੀ ਕਰਨੇ ਆ?
ਉਹ ਮਾਤਾ, ਪੱਥਰੀ ਹੋਈ ਉਹਦੇ ਤਾਂ।
ਹਾਂ, ਹੋਰ ਨਹੀਂ ਕੁਛ ਸੁਣਦੀ ਮੇਰੇ ਤੋਂ, ਪੱਥਰੀ ਹੋਈ ਉਹਦੇ ਜਿਹੜੀ। ਸਭ ਪਤਾ ਮੈਨੂੰ, ਸਭ ਪਤਾ ਤੁਹਾਡੇ ਲੱਛਣਾਂ ਦਾ। ਵੇਖਾਂ, ਇੱਧਰ ਫੜਾ, ਆਪਣੀ ਕੁੜੀ ਨੂੰ ਦਊਂਗੀ ਹੈ, ਉਹਦੇ ਘਰੇ ਚਾਹੀਦੀਆਂ ਹੁੰਦੀਆਂ ਵਾ ਹੈ। ਥੋੜਾ ਬਹੁਤਾ ਨਾਲ ਨਹੀਂ, ਇੰਨੀ ਸਾਊ ਮੇਰੀ ਕੁੜੀ, ਸਹੁਰਾ ਪੀਂਦਾ ਉਹਦਾ, ਉਹਨੂੰ ਚਾਹੀਦੀਆਂ ਹੁੰਦੀਆਂ ਵਾ।
ਕਿਉਂ ਮਾਤਾ, ਉਹ ਪੀਂਦੀ ਆ?
ਜਿਹੜੀ ਤੇਰੀ ਮਾਂ ਨੂੰ ਦੋ ਕੁ ਚਾਹੀਦੀਆਂ ਹੋਣਗੀਆਂ, ਉਹਨਾਂ ਕਹੂਗਾ, ਉਹਨੂੰ ਕਹੇ ਬੀਬੀ ਕੋਲ ਲੈ ਲੈ। ਆਹੋ, ਆ ਲੈ, ਬਥੇਰੇ ਪਖੰਡ ਕਰਦੇ, ਥੋੜਾ ਰਾਸ਼ਨ ਲਿਆਂਦਾ ਇਹਨਾਂ ਨੇ ਹੈ। ਆ ਦੋ ਕੁ ਸੁੰਡੀਆਂ ਜੀਆਂ ਵੀ ਰੱਖ ਲੈਣੀ, ਇਹ ਕੁੜੀ ਨੂੰ ਦਊਂਗੀ ਮੈਂ। ਚੱਲ ਹਾਂ, ਰਾਸ਼ਨ ਲੈ ਆਈ ਫਾਲਤੂ ਦਾ, ਮੁੰਡੇ ਮੇਰੇ ਤੇ ਪੈਸੇ ਲਵਾ ਤੇ। ਹਾਂ ਨੀ ਮੈਂ ਮਰ ਜਾਂ, ਤਾਂ ਹੀ ਮੈਂ ਆਖਾਂ ਵੀ ਇੰਨੀ ਬਕੜਵਾ ਇਹਨੂੰ ਆਉਂਦੀ ਕਿੱਥੋਂ ਆ? ਇੰਨੀਆਂ ਆਟੇ ਫਾਈਆਂ ਲੈਂਦੀ ਮੇਰੇ ਨਾਲ ਆ ਆ ਕੇ, ਟਕਾ ਟਕਾ ਕੇ ਜਵਾਬ ਦਿੰਦੀ ਆ। ਬਦਾਮ ਖਾਂਦੀ ਬਦਾਮ, ਵੇਖਾਂ ਹਾਈਡੇ ਹੋਣੇ 600 ਦੇ। ਬਸ ਹੇ ਨਾ ਮੈਂ ਇਹਨੂੰ ਦਿੱਤੇ, ਅੱਧੇ ਮੈਂ ਆਪ ਰੱਖੂੰਗੀ, ਅੱਧੇ ਆਪਣੀ ਕੁੜੀ ਨੂੰ ਦਊਂਗੀ। ਆਹੋ, ਮਾਂ ਨੂੰ ਨਾ ਦੱਸੀ ਆਪਣੀ ਨੂੰ, ਮੈਂ ਤੈਨੂੰ ਦੱਸਾਂ। ਮੈਂ ਵੀ ਆਖਾਂ ਵੀ ਇੰਨਾ ਲੜਦੀ ਕਿੱਦਾਂ ਵਾ, ਇੰਨਾ ਦਿਮਾਗ ਤੇ ਕੋ ਆਉਂਦਾ ਕਿੱਥੋਂ ਆ? ਖਾਣੇ ਗਿਰੀਆਂ ਬਦਾਮ ਤੇ ਦਿਮਾਗ ਹੀ ਆਉਣਾ ਫਿਰ ਇਹਨਾਂ ਦੇ। ਉਹ
ਰੁਕ ਜਾ ਮਾਤਾ, ਦੱਸਦੀ ਆ ਮੰਮੀ ਨੂੰ ਕਿ ਸਾਰਾ ਸਮਾਨ ਲੁਕਾ ਲਿਆ ਈ ਉਹ ਦਾਦੀ ਨੇ।
ਕਿਹਨੂੰ? ਲੈ, ਮੇਰੀ ਗੱਲ ਸੁਣ, ਹਾਂ ਕੰਮ ਨਹੀਂ ਕਰਨਾ ਮੇਰਾ ਪੁੱਤ। ਤੂੰ ਮੇਰੀ ਪੋਤਰੀ ਆ ਨਾ, ਤੂੰ ਮੇਰੀ ਪੋਤਰੀ ਆ, ਤੂੰ ਨਹੀਂ ਜਾ ਕੇ ਦੱਸਣਾ ਆਪਣੀ ਮਾਂ ਨੂੰ। ਤੈਨੂੰ ਚੀਜ਼ੀ ਲੈ ਕੇ ਦਊਂਗੀ। ਕਿੰਨੇ ਪੈਸੇ ਚਾਹੀਦੇ ਦੱਸ ਮੈਨੂੰ? 10 ਰੁਪਏ ਚਾਹੀਦੇ?
10 ਰੁਪਏ ਚਾਹੀਦੇ।
20 ਲੈ ਲਈ।
ਨਹੀਂ ਨਹੀਂ, ਮੈਂ ਚੱਲੀ ਦੱਸਣ, ਮੈਂ ਚੱਲੀ ਦੱਸਣ।
ਨਹੀਂ, ਚੱਲ ਮੇਰਾ ਪੁੱਤ, ਪੈਨਸ਼ਨ ਆ ਲੈਣ ਦੇ, 200 ਰੁਪਏ ਦਊਂਗੀ, ਸੂਟ ਲੈ ਆਈ ਸੋਹਣਾ ਜਿਹਾ।
200 ਚ ਕਿਹੜਾ ਸੂਟ ਆਉਂਦਾ ਮਾਤਾ?
ਨਹੀਂ ਬਸ ਕਰ ਹੁਣ, ਤੂੰ ਵੱਧ ਹੀ ਜਾਨੀ। ਇੰਨੇ ਤੇ ਤਾਂ ਮੈਂ ਸਮਾਨ ਵੀ ਨਹੀਂ ਲਿਆ ਜਿੰਨੇ ਤੂੰ ਮੇਰੇ ਤੋਂ ਲਈ ਜਾਣ ਡਈ ਆ ਵੀ। ਵਾਧੂ ਆ 200 ਰੁਪਿਆ, ਦੱਸਣਾ ਨਹੀਂ ਚੰਗਾ, ਠੀਕ ਹੈ? ਆ ਲੈ ਫੜ, ਆ ਤੂੰ ਐ ਕਰ, ਆ ਲੈ, ਆ ਸ਼ੈਂਪੂ ਤੂੰ ਰੱਖ ਲੈ।
ਠੀਕ ਆ।
ਆ ਵੇਖ ਕਿੱਡੀ ਸੋਹਣੀ ਬੁੱਢੀ ਵਗੀ ਇਹੋ ਜਿਹੀ।